ਕਿਹਾ ਮਾਲੀ ਨੂੰ ਪੇਸ਼ ਕਰਨ ਤੋਂ ਬਿਨਾਂ ਉਸ ਦੀ ਨਿਆਇਕ ਹਿਰਾਸਤ ਵਿੱਚ ਚੌਦਾਂ ਦਿਨ ਦੀ ਚੌਦਾਂ ਦਿਨ ਦਾ ਹੋਰ ਵਾਧਾ, ਬਿਨਾਂ ਪੇਸ਼ ਕੀਤੇ, ਬਿਨਾਂ ਵੀਡੀਓ ਕਾਨਫਰੰਸ ਦੇ, ਬਿਨਾਂ WhatsApp ਕਾਲ ਦੇ। ਮਾਲੀ ਵਿਰੁੱਧ ਭਗਵੰਤ ਮਾਨ ਤੇ ਹਰਪਾਲ ਚੀਮਾ ਦੀ ਸਾਜ਼ਿਸ਼ ਦਾ ਪਰਦਾਫਾਸ਼। ਇੱਕ ਦਸੰਬਰ ਦੇ ਕੀਤੇ ਹੁਕਮ ਅੱਜ ਮਿਤੀ ਚਾਰ ਦਸ ਚੌਵੀ ਤੱਕ ਵੈਬ ਪੇਜ ਤੇ ਨਹੀਂ ਪਾਈ। ਜਿਹੜਾ ਇੱਕ ਦਸੰਬਰ ਨੂੰ ਹੁਕਮ ਕਰਤੇ ਕਿ ਚੌਦਾਂ ਦਿਨ ਹੋਰ ਨਿਆਇਕ ਹਿਰਾਸਤ ਵਧਾਤੀ ਬਿਨਾਂ ਵੀਡੀਓ, ਇੱਕ ਅਕਤੂਬਰ, ਸੌਰੀ, ਇੱਕ ਅਕਤੂਬਰ ਲਿਖਣਾ ਮੈਂ ਗਲਤ ਕਹਿ ਗਿਆ, ਤੇ ਬਿਨਾਂ ਵੀਡੀਓ ਕਾਨਫਰੈਂਸਿੰਗ ਦੇ, ਬਿਨਾਂ WhatsApp ਕਾਲ ਦੇ, ਇੱਥੇ ਪੇਸ਼ ਕਰਨ ਦੀ ਤਾਂ ਗੱਲ ਹੀ ਛੱਡੋ, ਬਹਾਨੇ ਲਾ ਕੇ ਤੇ ਚੌਦਾਂ ਦਿਨ ਦੀ ਹਿਰਾਸਤ ਵਧਾਤੀ।
ਇੱਕ ਅਕਤੂਬਰ ਨੂੰ।
ਦੋ ਵਜੇ ਤੱਕ ਅਸੀਂ ਪੰਜਾਹ ਬੰਦੇ ਅਦਾਲਤ 'ਚ ਖੜ੍ਹੇ ਰਹੇ, ਵਾਰ-ਵਾਰ ਪੁੱਛਦੇ ਕਿ ਜੀ ਕਦ ਕੇਸ ਲਾਓਗੇ। ਪਹਿਲੀ ਜੱਜ ਛੁੱਟੀ ਤੇ ਚਲੀ ਗਈ ਮਿਸ ਨੇਹਾ ਜਿੰਦਲ, ਤੇ ਦੂਜੀ ਮਨਪ੍ਰੀਤ ਕੌਰ ਕੋਲ ਕੇਸ ਲੱਗਿਆ ਸੀ ਛੇ ਨੰਬਰ ਕੋਰਟ 'ਚ, ਤੇ ਉਹ ਸਾਨੂੰ ਦੱਸਿਆ ਨਹੀਂ ਗਿਆ। ਜਦ ਕਿ ਅਦਾਲਤਾਂ ਦਾ ਕੋਈ ਨਿਯਮ ਨਹੀਂ, ਹਾਈ ਕੋਰਟ ਵੀ ਦੱਸਦੀ ਵੀ ਤੁਹਾਡਾ ਕੇਸ ਦਾ ਨੰਬਰ ਆਉਂਦਾ ਬਾਕਾਇਦਾ ਵੀ ਇੰਨੇ ਕੁ ਟਾਈਮ 'ਚ ਤੁਹਾਡੀ ਵਾਰੀ ਆਊਗੀ, ਅਸੀਂ ਅੰਦਾਜ਼ਾ ਲਾ ਲਈਏ, ਕੋਈ ਨਹੀਂ ਦੱਸਿਆ ਗਿਆ। ਇਸ ਤੋਂ ਅੱਗੇ ਸਾਡਾ ਇਹ ਹੈ ਕਿ ਜਿਹੜੀ ਸਤਾਰਾਂ ਤਰੀਕ ਨੂੰ ਜਿਹੜਾ ਪਹਿਲਾ ਆਰਡਰ ਸੀ, ਜਿਹਦੇ ਵਿੱਚ ਮਾਲੀ ਸਾਹਿਬ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਪਹਿਲੀ ਵਾਰੀ, ਉਹਦੇ ਵਿੱਚ ਕੀ ਹੋਇਆ, ਉਹ ਆਰਡਰ ਮਾਲੀ ਸਾਹਿਬ ਨੇ ਕੱਲ੍ਹ ਜੇਲ੍ਹ 'ਚ ਦੋਸ਼ ਲਾਇਆ ਸੀ ਕਿ ਉਹ ਆਰਡਰ ਪਹਿਲਾਂ ਹੀ ਕਰਿਆ ਹੋਇਆ ਸੀ, ਐਫ ਆਈ ਆਰ ਬਾਅਦ 'ਚ ਦਰਜ ਹੋਈ ਹੈ। ਪਰ ਮੈਨੂੰ ਉਹਦਾ ਥੋੜ੍ਹਾ ਜਿਹਾ ਸਬੂਤ, ਮੈਨੂੰ ਮੈਂ ਬੜਾ ਕੋਸ਼ਿਸ਼ ਕਰਦਾ ਰਿਹਾ ਵੀ ਕਾਪੀ ਮਿਲ ਜੇ ਸਾਨੂੰ ਉਹਨਾਂ ਆਰਡਰਾਂ ਦੀ, ਉਹ ਨਹੀਂ ਮਿਲ ਰਹੀ ਸੀ, ਵੈਬਸਾਈਟ 'ਤੇ ਅਪਲੋਡ ਨਹੀਂ ਕਰੀ ਹੋਈ ਸੀ। ਕੱਲ੍ਹ ਰਾਤ ਦਸ ਵਜੇ ਮੈਂ ਕਿਸੇ ਹਾਈ ਕੋਰਟ ਦੇ ਵਕੀਲ ਨੂੰ ਬੇਨਤੀ ਕਰੀ, ਐਫ ਆਈ ਆਰ ਉਹਨਾਂ ਨੂੰ ਭੇਜੀ ਕਿ ਭਾਈ ਮੈਨੂੰ ਇਹ ਕਾਪੀ ਜੇ ਮਿਲ ਜੇ। ਉਹ ਕਹਿੰਦੇ ਜੀ ਆਹ ਸੋਲਾਂ ਤਰੀਕ ਦੇ ਆਰਡਰ ਨੇ ਕੋਈ, ਉਹ ਤਾਂ ਮਿਲ ਗਈ ਹੈ, ਤੇ ਜਿਹੜੀ ਤੁਸੀਂ ਇੱਕ ਅਕਤੂਬਰ ਦੇ ਕਹਿੰਦੇ ਹੋ, ਉਹ ਤਾਂ ਅਜੇ ਅਪਲੋਡ ਨਹੀਂ ਹੋਈ। ਇਹ ਹੁਣ ਇਹਦੇ ਉੱਤੇ ਮਾਲਵਿੰਦਰ ਸਿੰਘ ਮਾਲੀ ਆ ਐਫ ਆਈ ਆਰ ਦੇ ਵਿੱਚ ਮੈਂ ਦਿਖਾਉਣਾ, ਐਫ ਆਈ ਆਰ ਆ ਹੈ, ਐਫ ਆਈ ਆਰ ਹੋਇਆ ਸੋਲਾਂ ਨੌ ਚੌਵੀ ਉੱਨੀ ਪੰਜ ਦੇ ਉੱਤੇ ਐਫ ਆਈ ਆਰ ਹੋਈ ਹੈ। ਇਹ ਸੋਲਾਂ ਨੌ ਨੂੰ ਹੀ ਕੋਰਟ ਦਾ ਆਰਡਰ ਸੁਣਵਾਈ ਤੋਂ ਬਾਅਦ ਆਹ ਸੋਲਾਂ ਨੌ ਪਾਈ ਹੈ, ਡੇਟ ਆਫ ਆਰਡਰ, ਸਾਰੇ ਰਿਕਾਰਡ ਕਰ ਸਕਦੇ ਹੋ ਤੁਸੀਂ। ਇਸ ਤੋਂ ਅੱਗੇ ਆਹ ਜਿਹੜਾ ਉਹਦਾ ਨਾਮ ਹੈ ਐਫ ਆਈ ਆਰ ਦੇ ਵਿੱਚ ਮੈਂ ਕਲਰ ਕਰਿਆ ਹੋਇਆ, ਪੰਜਾਬੀ 'ਚ ਲਿਖਿਆ ਹੋਇਆ ਮਾਲਵਿੰਦਰ ਸਿੰਘ ਮਾਲੀ। ਆਹ ਜਿਹੜਾ ਸ਼ਿਕਾਇਤ ਕਰਤਾ ਹੈ ਉਹਨੇ ਵੀ ਨਾਮ ਮਾਲਵਿੰਦਰ ਸਿੰਘ ਮਾਲੀ ਲਿਖਿਆ, ਆਹ ਪੀਲਾ ਕਰਿਆ ਹੋਇਆ, ਸਾਰੇ ਆਪਾਂ ਦੇਖ ਸਕਦੇ ਹਾਂ। ਪਰ ਮਾਨਯੋਗ ਜੱਜ ਸਾਹਿਬਾਂ ਨੇ ਉਹਨਾਂ ਦਾ ਨਾਮ ਬਦਲ ਕੇ ਮਾਲਵਿੰਦਰ ਸਿੰਘ ਲਿਖਤਾ, ਜਿਸ ਤੋਂ ਪਤਾ ਲੱਗਦਾ ਵੀ ਐਫ ਆਈ ਆਰ ਪੜ੍ਹ ਕੇ ਨਹੀਂ ਹੋਇਆ ਆਰਡਰ, ਐਫ ਆਈ ਆਰ ਕਿਤੇ ਜਦ ਬਾਅਦ ਚ ਲਿਖੀ ਗਈ, ਆਰਡਰ ਪਹਿਲਾਂ ਹੋਏ ਨੇ, ਜੋ ਵੀ ਹੋਇਆ। ਇਸ ਤੋਂ ਅੱਗੇ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਜਿੰਨੀ ਜਿੱਥੋਂ ਪਤਾ ਲੱਗਦਾ ਹੈ ਕਿ ਸਾਡੇ ਨਾਲ ਧੱਕਾ ਕਿੰਨਾ ਹੋ ਰਿਹਾ ਹੈ। ਇਹ ਮੈਂ ਆਪ ਜੀ ਨੂੰ ਦਿਖਾ ਦਿੱਤਾ ਹੈ।
ਕਿ ਐਫ ਆਈ ਆਰ ਜਿਹੜੀ ਹੈ, ਆ ਡੇਟ ਪਈ ਹੋਈ ਹੈ ਸੋਲਾਂ ਨੌ ਦੋ ਹਜ਼ਾਰ ਚੌਵੀ, ਸਾਰੇ ਦੇਖ ਸਕਦੇ ਹੋ ਤੁਸੀਂ, ਰਿਕਾਰਡ ਕਰ ਸਕਦੇ ਹੋ। ਪਰ ਜੱਜ ਸਾਹਿਬ ਨੇ ਜਿਹੜਾ ਆਰਡਰ ਕਰ ਕਿਸੇ ਹੋਰ ਹੀ ਐਫ ਆਈ ਆਰ 'ਚ ਕਰਿਆ, ਉਹ ਪਤਾ ਨਹੀਂ ਕਿਹੜੀ ਹੈ। ਜੱਜ ਸਾਹਿਬ ਨੇ ਜਿਹੜੀ ਐਫ ਆਈ ਆਰ the number ਲਿਖਿਆ ਹੈ, ਆਹ ਲਿਖਿਆ ਨੰਬਰ ਤਾਂ ਭਾਵੇਂ ਇੱਕ ਸੌ ਸੱਤ ਹੀ ਹੈ, ਪਰ ਇਹ ਸੋਲਾਂ ਇੱਕ ਦੋ ਹਜ਼ਾਰ ਚੌਵੀ ਦੀ ਕੋਈ ਐਫ ਆਈ ਆਰ ਹੈ। ਸੋ ਜੱਜ ਸਾਹਿਬ ਨੇ ਜਿਹੜਾ ਨਿਆਇਕ ਹਿਰਾਸਤ ਦਾ ਪੁਲੀ ਜਿਹਨੂੰ ਆਰਡਰ ਕਰਿਆ, ਜੁਡੀਸ਼ੀਅਲ ਰਿਮਾਂਡ ਦਿੱਤਾ ਪੁਲਿਸ ਦੀ ਮੰਗ ਦੇ ਉੱਤੇ, ਉਹ ਕਿਸੇ ਸੋਲਾਂ ਇੱਕ ਦੋ ਹਜ਼ਾਰ ਚੌਵੀ ਨੂੰ ਹੋਈ ਐਫ ਆਈ ਆਰ, ਕਿਸੇ ਮਲਵਿੰਦਰ ਸਿੰਘ ਦੇ ਖਿਲਾਫ ਹੋਈ ਐਫ ਆਈ ਆਰ ਦਾ ਸੋਲਾਂ ਇੱਕ ਸੋਲਾਂ ਨੌ ਦੋ ਹਜ਼ਾਰ ਚੌਵੀ ਨੂੰ ਅਦਾਲਤ ਦੇ ਸਮੇਂ 'ਚ ਆਰਡਰ ਕਰਿਆ ਗਿਆ। ਇਹ ਇਹ ਤੋਂ ਇਹ ਪਤਾ ਲੱਗਦਾ। ਸੋ ਇਹਦਾ ਮਤਲਬ ਹੈ ਐਫ ਆਈ ਆਰ ਤੋਂ ਪਹਿਲਾਂ ਇਹ ਆਰਡਰ ਹੋਇਆ, ਜਿਸ ਕਰਕੇ ਨਾ ਤਾਂ ਇਹਦੇ 'ਚ ਐਫ ਆਈ ਆਰ the date ਠੀਕ ਹੈ, ਨਾ ਇਹਦੇ 'ਚ ਨਾਮ ਠੀਕ ਹੈ। ਇਹਦਾ ਮਤਲਬ ਕਿਸੇ ਹੋਰ ਦੇ ਨਾਂ ਦੇ ਉੱਤੇ ਇਹ ਆਰਡਰ ਕਰੇ ਗਏ ਨੇ। ਇਲੀਗਲ ਡਿਟੈਂਸ਼ਨ ਹੈ, ਇਸ ਤੋਂ ਪਤਾ ਲੱਗਦਾ ਹੁਕਮ ਕਿਉਂਕਿ ਇਲੀਗਲ ਹੈ। ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਇਹ ਗੈਰ ਕਾਨੂੰਨੀ ਹੁਕਮ ਹੈ। ਔਰ ਗੈਰ ਕਾਨੂੰਨੀ ਹੁਕਮ ਨੂੰ ਨਾ ਜੇਲ੍ਹ ਵਾਲਿਆਂ ਨੇ ਦੇਖਿਆ, ਨਾ ਪੁਲਿਸ ਵਾਲਿਆਂ ਨੇ ਦੇਖਿਆ, ਨਾ ਜੱਜ ਸਾਹਿਬਾਂ ਨੇ ਮੁੜ ਕੇ ਪੜ੍ਹਨ ਦੀ ਕੋਸ਼ਿਸ਼ ਕਰੀ ਵੀ ਮੈਂ ਕਰ ਕੀ ਦਿੱਤਾ। ਹੁਣ ਕੋਈ ਇਹਨੂੰ ਗੈਰ ਕਾਨੂੰਨੀ ਕਹੇਗਾ, ਉਹ ਕਹਿਣਗੇ ਗੈਰ ਕਾਨੂੰਨੀ ਆ। ਮੈਂ ਇਸ ਤੋਂ ਵੀ ਅੱਗੇ ਕਹਿਣਾ, ਮੈਨੂੰ ਇਹ ਲੱਗਦਾ ਮਾਲੀ ਸਾਹਿਬ ਦੀ ਗੱਲ ਸੱਚੀ ਹੈ ਵੀ ਮੈਨੂੰ ਫੜਨ ਤੋਂ ਬਾਅਦ ਸਾਰਾ ਕੁਝ ਕਰਿਆ ਗਿਆ, ਪਹਿਲਾਂ ਹੀ ਕਰਿਆ ਗਿਆ ਮਤਲਬ, ਤੇ ਮੈਨੂੰ ਫੜ ਲਿਆ। ਆ ਇਹ ਆਰਡਰ ਦੱਸਦਾ ਤੁਹਾਨੂੰ। ਮੈਂ F I R the copy ਆਹ ਦਿਖਾਤੀ ਹੈ। ਹਾਂਜੀ, ਆਹ ਲਓ
ਠੀਕ ਹੈ ਜੀ, ਫੇਸ ਦੇ ਥੱਲੇ ਰੱਖੋ।
ਥੱਲੇ।
ਚਿਹਰੇ ਤੋਂ ਥੱਲੇ, ਕਾਗਜ਼ ਚਿਹਰੇ ਤੋਂ ਥੱਲੇ।
ਅੱਛਾ, ਮੈਂ F I R the copy ਆ, ਦੋਨੇ ਪੈਰਲਲ ਪਏ ਨੇ, ਡੇਟ ਉੱਧਰ ਵੀ ਦਿਖਦੀ ਆ, ਡੇਟ ਉੱਧਰ ਵੀ ਦਿਖਦੀ ਆ, ਥੱਲੇ ਆਰਡਰ ਦੀ ਡੇਟ ਵੀ ਦਿਖਦੀ ਆ। ਸੋ ਪਹਿਲਾ ਸਵਾਲ ਇਹ ਹੈ, ਕੀ ਸਾਡੀਆਂ ਅਦਾਲਤਾਂ, ਕੀ ਇਹ ਜਿਹੜੇ ਜੱਜ ਸਾਹਿਬ ਨੇ, ਇਹਨਾਂ ਨੂੰ ਕੋਈ ਹੋਰ ਕੰਮ ਨਹੀਂ? ਇੱਕ ਚਾਰ ਲਾਈਨਾਂ ਦਾ ਆਰਡਰ ਜੇ ਇੱਕ ਜੱਜ ਜਿਹਦੇ ਦੇ ਵਿੱਚ ਠੀਕ ਨਹੀਂ ਲਿਖ ਸਕਦੇ, ਸਾਰਾ ਕੁਝ ਉਹ 'ਚ ਗਲਤ ਲਿਖਤਾ ਆ, ਬਾਕੀ ਕਹਾਣੀ ਦਾ ਤਾਂ ਕੋਈ ਮਤਲਬ ਹੀ ਨਹੀਂ। ਬਾਕੀ ਕਹਾਣੀ ਤਾਂ ਇਹ ਵੀ ਇਹਨੂੰ ਜੇਲ੍ਹ 'ਚ ਭੇਜ ਦਿਓ। ਯਾਨੀ ਕਿ ਜੇਲ੍ਹ 'ਚ ਕਿਹਨੂੰ ਭੇਜਣਾ, ਕਿਹੜੀ ਐਫ ਆਈ ਆਰ 'ਚ ਭੇਜਣਾ, ਕਿਹੜੀ ਡੇਟ ਨੂੰ ਹੁਕਮ ਕੀਤਾ ਜਾਂਦਾ, ਉਹ ਸਾਰੇ ਗਲਤ, ਬਸ ਜੇਲ੍ਹ 'ਚ ਭੇਜ ਦਿਓ।
ਅੱਠ ਮਹੀਨੇ ਦਾ ਫਰਕ ਹੋ।
ਮਤਲਬ ਕਿ ਇਹ ਕੋਈ ਨਿਯਮ ਕਾਨੂੰਨ ਦਾ ਰਾਜ ਨਹੀਂ, ਇਹ ਮਨ ਮਰਜ਼ੀ ਦਾ ਰਾਜ ਹੈ ਵੀ ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦਿਓ। ਐਫ ਆਈ ਆਰ 'ਚ ਜਿਹੜਾ ਬੰਦਾ ਮਾਲਵਿੰਦਰ ਸਿੰਘ ਮਾਲੀ, ਉਹਦੇ ਉਲਟ ਕੋਈ ਵੀ ਆਰਡਰ ਨਹੀਂ।
ਇਹ ਜਿਹੜੀ ਤੁਸੀਂ ਕਹਿ ਰਹੇ ਹੋ ਨੌਂ ਮਹੀਨੇ ਪੁਰਾਣੀ ਐਫ ਆਈ ਆਰ ਹੈ ਸੋਲਾਂ ਇੱਕ ਵਾਲੀ, ਇਹਦੇ ਚ ਪੁਲਿਸ ਸਟੇਸ਼ਨ ਕਿਹੜਾ ਲਿਖਿਆ, ਕੇਸ ਨੰਬਰ ਜਿਹੜਾ ਇੱਕ ਸੌ ਸੱਤ ਹੈ?
ਹਾਂਜੀ ਜੀ, ਪੁਲਿਸ ਸਟੇਸ਼ਨ ਉਹੀ ਲਿਖਿਆ ਸਾਰਾ ਕੁਝ, ਐਫ I R ਵੀ ਉਹੀ ਹੈ।
ਫਿਰ ਇੱਕ ਇੱਕ ਐਫ ਆਈ ਆਰ ਨੰਬਰ ਤਾਂ ਰਿਪੀਟ ਹੋਏਗੀ ਨਹੀਂ ਇੱਕੋ ਥਾਣੇ 'ਚ, ਦੂਜੇ ਥਾਣੇ 'ਚ ਹੋ ਸਕਦੀ ਹੈ।
ਉਹ ਰਿਪੀਟ ਹੋਵੇ ਜਾਂ ਨਾ ਹੋਵੇ, ਮੈਂ ਜਿਹੜੀ ਗੱਲ ਕਰ ਰਿਹਾ ਜਨਾਬ, ਉਹ ਇਹ ਕਰ ਰਿਹਾ ਵੀ ਜੱਜ ਸਾਹਿਬ ਨੇ ਜਿਹੜਾ ਆਰਡਰ ਕਰਿਆ ਕਰਿਆ।
ਇਹ ਤਾਂ ਜੱਜ ਸਾਹਿਬ ਦੱਸਣਗੇ ਨਾ ਵੀ ਰਿਪੀਟ ਤਾਂ ਹੋ ਨਹੀਂ ਸਕਦੀ ਵੀ ਸੋਲਾਂ ਇੱਕ ਦੋ ਹਜ਼ਾਰ ਨੌਂ ਦੀ ਕਿਵੇਂ ਹੋ ਗਈ, ਸੋਲਾਂ ਇੱਕ ਦੋ ਹਜ਼ਾਰ ਚੌਵੀ ਦੀ ਕਿਹੜੀ ਐਫ ਆਈ ਆਰ ਹੈ। ਇਹ ਤਾਂ ਜੱਜ ਸਾਹਿਬ ਦੱਸਣਗੇ, ਅਸੀਂ ਕਿਵੇਂ ਦੱਸਾਂਗੇ, ਜਾਂ ਪੁਲਿਸ ਵਾਲੇ ਦੱਸਣਗੇ। ਇਹ ਰਿਕਾਰਡ ਤਾਂ ਜਨਾਬ ਪੁਲਿਸ ਵਾਲਿਆਂ ਦਾ ਜਾਂ ਜੱਜ ਸਾਹਿਬ ਦਾ, ਸਾਡੇ ਕੋਲ ਤਾਂ ਹੈ ਨਹੀਂ, ਸਾਨੂੰ ਤਾਂ ਉੱਥੇ ਅੰਦਰ ਨਹੀਂ ਵੜਨ ਦਿੰਦੇ। ਇਹ ਦੱਸਣ ਵੀ ਸੋਲਾਂ ਇੱਕ ਦੋ ਹਜ਼ਾਰ ਚੌਵੀ ਦੀ ਕਿਹੜੀ ਐਫ ਆਈ ਆਰ ਹੈ, ਉਹ ਕਿਹੜਾ ਮਾਲਵਿੰਦਰ ਸਿੰਘ ਹੈ ਜਿਹਦੇ ਉੱਤੇ ਕਰੇ ਨੇ, ਜਿਹੜੇ ਸੋਲਾਂ ਨੌ ਨੂੰ ਆਰਡਰ ਹੋਏ ਨੇ।
ਜਿਹਨੂੰ ਫੜਿਆ
ਸੋਲਾਂ ਨੌ ਨੂੰ ਮੈਂ ਆਪ ਜੀ ਨੂੰ ਬੇਨਤੀ, ਕਿਉਂਕਿ ਮੈਂ ਇਹ ਤਾਂ ਇਹ ਨਹੀਂ ਦੱਸ ਸਕਦਾ ਵੀ ਆਰਡਰ ਕਿਵੇਂ ਹੋਏ ਨੇ, ਮੈਂ ਤਾਂ ਸਿਰਫ ਆਰਡਰ ਦਿਖਾ ਸਕਦਾ। ਆਹ ਜਿਹੜੀ ਐਫ ਆਈ ਆਰ 'ਚ ਮਲਵਿੰਦਰ ਸਿੰਘ ਨੂੰ ਕਿਹਾ ਜਾ ਰਿਹਾ ਸਰ ਪੁਲਿਸ ਵੱਲੋਂ ਵੀ ਤੁਹਾਨੂੰ ਗ੍ਰਿਫਤਾਰ ਕਰਿਆ, ਤੁਹਾਨੂੰ ਅਸੀਂ ਨਿਆਇਕ ਹਿਰਾਸਤ 'ਚ ਭਿਜਵਾਤਾ, ਉਹ ਐਫ ਆਈ ਆਰ ਮੈਂ ਤੁਹਾਡੇ ਸਾਹਮਣੇ ਪੇਸ਼ ਕਰੀ ਹੈ। ਇਹ ਸੋਲਾਂ ਨੌ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਸੱਤ ਵੱਜ ਕੇ ਪੰਜ ਮਿੰਟ 'ਤੇ ਦਰਜ ਹੋਈ ਹੈ। ਇਹ ਜਿਹੜੀ ਸ਼ਿਕਾਇਤ ਇਹਦੇ ਵਿੱਚ ਹੀ ਲਿਖਿਆ ਥੱਲੇ ਵਾਲੇ ਖਾਨੇ 'ਚ ਉਦੋਂ, ਇਹ ਸ਼ਿਕਾਇਤ ਹੀ ਛੇ ਵੱਜ ਕੇ ਚਾਲੀ ਮਿੰਟ ਤੇ ਉੱਤੇ ਡੀ ਡੀ ਆਰ ਲਿਖੀ ਗਈ ਹੈ, ਰੋਜ਼ਨਾਮਚਾ ਜਿਹਨੂੰ ਕਹਿੰਦੇ ਨੇ। ਛੇ ਵੱਜ ਕੇ ਚਾਲੀ ਮਿੰਟ ਤੇ ਸ਼ਿਕਾਇਤ ਹੋਈ ਹੈ, ਵਿੱਚ ਹੀ ਲਿਖੀ ਹੋਈ ਹੈ।
ਪੈਂਤੀ ਮਿੰਟਾਂ 'ਚ ਪਰਚਾ ਹੋ ਗਿਆ।
ਇਹ ਜਿਹੜਾ ਵਾਕਾ ਹੈ, ਇਹ ਵਾਕਾ ਵੀ ਪੰਜ ਤੋਂ ਛੇ ਵਜੇ ਦੇ ਵਿਚਾਲੇ ਦਾ ਲਿਖਿਆ ਹੈ, ਯਾਨੀ ਕਿ ਅਦਾਲਤ ਦੇ ਸਮੇਂ ਤੋਂ ਬਾਅਦ ਦਾ। ਸੋਲਾਂ ਤਰੀਕ ਦੀ ਹੈ ਇਹ, ਸੋਲਾਂ ਤਰੀਕ ਨੂੰ ਉਹਦੀ ਗ੍ਰਿਫਤਾਰੀ ਹੁੰਦੀ ਹੈ। ਆਹ ਜਿਹੜਾ ਹੁਕਮ ਹੈ ਇਹ ਵੀ ਸੋਲਾਂ ਤਰੀਕ ਦਾ ਹੈ। ਇਹ ਕੋਰਟ ਦਾ ਹੁਕਮ ਹੈ ਕਿ ਸੋਲਾਂ ਤਰੀਕ ਨੂੰ ਕੋਰਟ ਤੋਂ ਪੰਜ ਵਜੇ ਬੰਦ ਹੋ ਹੀ ਜਾਂਦੀ ਹੈ ਨਾ। ਹੁਣ ਸਮਝ ਆਉਂਦੀ ਹੈ ਵੀ ਸਾਨੂੰ ਹੁਕਮ ਦੇ ਕਿਉਂ ਨਹੀਂ ਰਹੇ ਸੀ। ਇਹ ਹੁਣ ਤੁਸੀਂ ਇੰਟਰਪ੍ਰੀਟ ਕਰਨਾ। ਅਸੀਂ ਇਹ ਸਮਝਦੇ ਹਾਂ ਵੀ ਇਹ ਬਿਲਕੁਲ ਹਨੇਰੀ ਹੈ। ਇਹਦੇ ਉੱਤੇ ਤੁਸੀਂ ਕਹੋਗੇ ਨਹੀਂ ਜੀ ਤੁਸੀਂ ਇੱਥੇ ਕਹਿੰਦੇ ਹੋ, ਆਹ ਮੈਂ ਸੈਸ਼ਨ ਜੱਜ ਸਾਹਿਬ ਨੂੰ ਸ਼ਿਕਾਇਤ ਕਰੀ ਹੈ, ਆਹ ਦੇਖ ਲਓ ਜਿਹਨੇ ਦੇਖਣੀ ਹੈ, ਰਜਿਸਟਰਡ ਲੈਟਰ ਭੇਜਿਆ, ਬਾਈ ਨੇਮ ਭੇਜਿਆ ਕਿ ਇਹਦੇ ਤੋਂ ਇਨਕੁਆਇਰੀ ਕਰੋ। ਮੈਂ ਹਵਾ 'ਚ ਨਹੀਂ ਗੱਲ ਕਰ ਰਿਹਾ, ਮੈਂ ਵੀ ਸਰਕਾਰ 'ਚ ਰਿਹਾ। ਇੰਨੀ ਕਹਿਲ ਕਾਫਰੀ। ਆਹ ਸ਼ਿਕਾਇਤ ਹੈ, ਆਹ ਮੈਂ ਸੈਲਫ ਡੈਕਲੇਰੇਸ਼ਨ ਪਾਈ ਹੈ ਨਾਲ, ਜਿਹਨੂੰ ਆਪਾਂ ਐਫੀਡੇਵਿਟ ਟਾਈਪ ਕਹਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਸੈਲਫ ਡੈਕਲੇਰੇਸ਼ਨ ਹੋਣੀ ਹੈ।
ਕੋਈ ਆਇਆ ਰਿਪਲਾਈ ਇਹਦਾ?
ਇਹ ਤਾਂ ਅੱਜ ਹੀ ਪਾਈ ਹੈ ਨਾ, ਕਿਉਂਕਿ ਮੈਨੂੰ ਰਾਤ ਮਿਲੇ ਇਹ, ਸਾਨੂੰ ਤਾਂ ਆਰਡਰ ਹੀ ਨਹੀਂ ਮਿਲ ਰਿਹਾ ਸੀ, ਸਾਨੂੰ ਇਹ ਆਰਡਰ ਮਿਲ ਨਹੀਂ ਰਿਹਾ ਸੀ, ਅਪਲੋਡ ਨਹੀਂ ਹੋਇਆ। ਜਿਹੜਾ ਇੱਕ ਤਰੀਕ ਨੂੰ ਕਰਿਆ ਉਹ ਵੀ ਅਪਲੋਡ ਨਹੀਂ ਹੋਇਆ ਜੀ। ਇਹ ਤਾਂ ਰਾਤ ਕਿਸੇ ਵਕੀਲ ਨੂੰ ਮੈਂ ਬੇਨਤੀ ਕਰੀ ਹਾਈ ਕੋਰਟ ਦੇ ਨੂੰ, ਮੈਂ ਜੀ ਉਹ ਕਹਿੰਦੇ ਜੀ ਐਫ ਆਈ ਆਰ ਭੇਜੋ, ਐਫ ਆਈ ਆਰ ਮੈਂ ਭੇਜੀ, ਉਹਨਾਂ ਨੇ ਇਹ ਮੈਨੂੰ ਡਾਊਨਲੋਡ ਕਹਿੰਦੇ ਜੀ ਚਾਰ ਵਾਲਾ ਹੋਇਆ ਨਹੀਂ, ਇਹ ਮੈਨੂੰ ਮਿਲ ਗਿਆ ਆਰਡਰ। ਮੈਂ ਤਾਂ ਕਹਿ ਰਿਹਾ ਕਿ ਵੀ ਇਹ ਸਾਰਾ ਜਿਹੜਾ ਹੈ ਇਹ ਆ ਮੈਂ ਅੰਡਰਲਾਈਨ ਕਰਿਆ, ਮੈਂ ਲਿਖਿਆ that the judicial remand order dated ਸੋਲਾਂ ਨੌ ਚੌਵੀ, ਆਹ ਆਰਡਰ ਡੇਟਡ ਸੋਲਾਂ ਨੌ ਚੌਵੀ ਹੈ, ਇਹ ਆਰਡਰ ਹੈ judicial remand dated ਸੋਲਾਂ ਨੌ ਚੌਵੀ, ਕਾਪੀ ਅਟੈਚ, ਇਹ ਕਾਪੀ ਨਾਲ ਲਾਈ ਹੈ। Without checking the following of the guidelines of Honorable Supreme Court of India. ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਗਾਈਡਲਾਈਨਸ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਕਿਸੇ ਨੂੰ ਕਦ ਅਰੈਸਟ ਕਰਨਾ ਹੈ, ਕਿਵੇਂ ਕਰਨਾ ਹੈ, ਕੀ ਕੀ ਤੁਸੀਂ ਪ੍ਰੋਸੀਜਰ ਅਡਾਪਟ ਕਰਨੇ ਨੇ। ਡੀ ਕੇ ਬਾਸੂ, ਆਹ ਡੀ ਕੇ ਬਾਸੂ ਗਾਈਡਲਾਈਨਸ ਨੇ ਜਿਨ੍ਹਾਂ ਨੂੰ ਇਹਨਾਂ ਨੇ ਉਲੰਘਣ ਕਰਿਆ, ਉਲੰਘਣ ਕਰਿਆ, ਜਿਨ੍ਹਾਂ ਦੀ ਮਾਣਹਾਨੀ ਕਰੀ ਹੈ। ਇੱਕ ਬੰਦੇ ਦੇ ਮਨ ਨੂੰ ਠੇਸ ਪਹੁੰਚੀ ਹੈ ਕਿ ਮਾਲੀ ਨੇ ਕੁਛ ਕਿਹਾ।
ਇਹਨਾਂ ਨੇ ਸਾਰੇ ਦੇਸ਼ ਦੀ ਸੁਪਰੀਮ ਕੋਰਟ ਨੂੰ ਠੇਸ ਪਹੁੰਚਾਤੀ, ਵਿੱਚੇ ਪੁਲਿਸ ਨੇ, ਵਿੱਚੇ ਪ੍ਰਸ਼ਾਸਨ ਨੇ, ਵਿੱਚੇ ਜੁਡੀਸ਼ਰੀ ਨੇ, ਮਾਨਯੋਗ ਸੁਪਰੀਮ ਕੋਰਟ ਦੀ ਮਾਨਹਾਨੀ ਕਰਕੇ, ਉਹਦੀਆਂ ਹਦਾਇਤਾਂ ਨਾ ਮੰਨ ਕੇ। ਇਹ ਜਵਾਬ ਦੇ ਦੇਣ, ਮਾਲੀ ਦੋਸ਼ੀ ਆ ਜਾਂ ਇਹ ਦੋਸ਼ੀ ਨੇ ਸਾਰੇ, ਇਹ ਜਵਾਬ ਦੇਣ। ਨਹੀਂ ਤਾਂ ਅਸੀਂ ਕਹਾਂਗੇ ਵੀ ਇੱਥੇ ਫਿਰ ਠੀਕ ਹੈ ਵੀ ਅੰਨ੍ਹੀ ਪੀਹੇ ਤੇ ਕੁੱਤਾ ਚੱਟੇ ਵਾਲੀ ਗੱਲ ਹੈ। ਇਹ ਮੈਂ ਸ਼ਿਕਾਇਤ ਕਰੀ ਹੈ, ਐਫੀਡੇਵਿਟ ਲਾ ਕੇ ਕਰੀ ਹੈ। ਜੇ ਸੈਸ਼ਨ ਜੱਜ ਨੇ ਕੁਛ ਨਾ ਕਰਿਆ, ਮੈਂ ਡਿਕਲੇਅਰ ਕਰਨਾ ਕਿ ਮੈਂ ਹਾਈ ਕੋਰਟ 'ਚ ਵੀ ਸ਼ਿਕਾਇਤ ਕਰਾਂਗਾ ਐਡਮਿਨਿਸਟ੍ਰੇਟਿਵ ਸਾਈਡ ਤੇ ਕਿ ਜੀ ਇਹਦੀ ਇਨਕੁਆਇਰੀ ਕਰੋ ਜੱਜ ਦੀ। ਉਹ ਬੈਠੇ ਕਾਹਦੇ ਵਾਸਤੇ ਨੇ? ਉਹਨਾਂ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਕਿ ਉਹ ਦੇਖ ਕੇ ਕੰਮ ਕਰਨ, ਅੱਖਾਂ ਮੀਚ ਕੇ ਨਹੀਂ ਕਰਨਾ। ਇਹ ਅੱਖਾਂ ਮੀਚ ਕੇ ਕੰਮ ਹੋਇਆ ਹੈ। ਜੇ ਉਹਨਾਂ ਨੇ ਮੇਰੇ ਤੇ ਕੰਟੈਂਪਟ ਕਰਨਾ ਤਾਂ ਕਰ ਲੈਣ, ਕਿਉਂਕਿ ਜੇ ਸੱਚ ਬੋਲਣ 'ਚ ਕੰਟੈਂਪਟ ਕਰਨਾ ਫਿਰ ਕਰੀ ਜਾਣਾ, ਫਿਰ ਮੈਂ ਕੀ ਕਰ ਸਕਦਾ? ਮੈਂ ਤਾਂ ਆਰਡਰ ਦਿਖਾ ਰਿਹਾ, ਉਹਨਾਂ ਦੇ ਆਪਦੇ ਆਰਡਰ ਨੇ। ਹੁਣ ਇਸ ਤੋਂ ਅੱਗੇ ਕਿਸੇ ਨੇ ਪੁੱਛਿਆ, ਕਹਿੰਦਾ ਸਾਹਿਬ ਮਾਸ ਖਾਣਾ? ਕਹਿੰਦਾ ਜੀ ਮੇਰੇ ਕੋਈ ਛੱਡ ਦੇ। ਅਸੀਂ ਤਾਂ ਕਹਿ ਰਹੇ ਹਾਂ ਭਾਈ ਸਾਡੇ ਨਾਲ ਨਜਾਇਜ਼ ਨਾ ਕਰੋ। ਅਸੀਂ ਕਦ ਕਹਿੰਦੇ ਕਾਨੂੰਨ ਅਨੁਸਾਰ ਕੰਮ ਨਾ ਕਰੋ? ਜੇ ਤੁਹਾਡਾ ਕਾਨੂੰਨ ਕਹਿੰਦਾ ਵੀ ਇਹਦੇ ਉੱਤੇ ਦੋਸ਼ ਬਣਦਾ, ਬਣਾ ਦਿਓ। ਤੁਹਾਡਾ ਕਾਨੂੰਨ ਕਹਿੰਦਾ ਨਹੀਂ, ਤੁਹਾਡਾ ਕਾਨੂੰਨ ਤੁਹਾਨੂੰ ਬਲਕਿ ਰੋਕਦਾ ਹੈ। ਕਾਨੂੰਨ ਚੁੱਪ ਵੀ ਨਹੀਂ ਹੈ, ਕਾਨੂੰਨ ਰੋਕਦਾ ਵੀ ਇਹ ਨਹੀਂ ਕਰਨਾ, ਤੁਸੀਂ ਫਿਰ ਵੀ ਕਰੀ ਜਾਂਦੇ ਹੋ। ਫਿਰ ਤੁਸੀਂ ਭਾਈ ਮਹਾਰਾਜਾ ਅਕਬਰ ਨਹੀਂ ਹੈਗੇ, ਤੁਸੀਂ ਵੀ ਕਿਸੇ ਕਾਨੂੰਨ 'ਚ ਬੰਨੇ ਹੋਏ ਹੋ। ਅਸੀਂ ਜੇ ਕਿਸੇ ਮੁੱਖ ਮੰਤਰੀ ਦੀ ਗੱਲ, ਭਗਵੰਤ ਮਾਨ ਸਾਡੇ ਨਾਲੋਂ ਘੱਟ ਪੜ੍ਹਿਆ ਹੋਇਆ, ਬੋਲਣ ਦਾ ਵੀ ਸਾਨੂੰ ਪਤਾ ਉਹਨੂੰ ਕਿੰਨਾ ਕੁ ਹੈ, ਗਿਆਨ ਦਾ ਵੀ ਪਤਾ ਹੈ, ਮਜ਼ਾਹੀਆ ਜ਼ਰੂਰ ਉਹ ਸਭ ਤੋਂ ਵੱਡਾ ਹੈ, ਪਰ ਕਿਉਂਕਿ ਉਹ ਭਗਵੰਤ ਮਾਨ ਮੁੱਖ ਮੰਤਰੀ ਆ, ਹੁਣ ਉਹਨੂੰ ਲੋਕਾਂ ਨੇ ਚੁਣਿਆ ਹੈ, ਉਹ ਸੰਵਿਧਾਨ ਦੇ ਮੁਤਾਬਕ ਬਣਿਆ ਹੈ, ਇਸ ਕਰਕੇ ਅਸੀਂ ਉਹਨੂੰ ਮੰਨਦੇ ਹਾਂ। ਪਰ ਜੇ ਉਹਨੇ ਸੰਵਿਧਾਨ ਦੇ ਮੁਤਾਬਕ ਕੰਮ ਨਹੀਂ ਕਰਨਾ, ਉਹੀ ਡੰਡਾ ਫੜ ਕੇ ਕਿਸੇ ਨੂੰ ਐ ਕਰੇ।